Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਕੱਲ ਅੱਜ ਤੁਹਾਨੂੰ ਜਾਣਕਾਰੀ ਦੇਣ ਲੱਗੇ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜ ਗਈ ਆ ਜੀ ਤੇ ਸਟੇਜ ਨੂੰ ਬੰਦ ਕਰਕੇ ਡਾਕਟਰਾਂ ਨੇ ਜ- ਵਾਹਿਗੁਰੂ ਦਾ ਜਾਪ ਕਰਨ ਵਾਸਤੇ ਸਾਰਿਆਂ ਨੂੰ ਆਖਿਆ ਤੇ ਵਾਹਿਗੁਰੂ ਦਾ ਨਾਮ ਜਪਿਆ ਜਾ ਰਿਹਾ, ਕਿਉਂਕਿ ਵੀਹ ਦਿਨਾਂ ਤੋਂ ਜਿਹੜਾ ਉਹਨਾਂ ਨੇ ਕੁਝ ਨਹੀਂ ਖਾਧਾ ਤੇ ਸਿਹਤ ਵਿਗੜ ਗਈ ਆ। ਤਾਂ ਦੇਖੋ ਲਾਈਵ ਕਿ ਕਿਵੇਂ ਉਹ ਉਹਨਾਂ ਨੇ ਇਸ ਸੰਘਰਸ਼ ਵਿੱਚ ਅ, ਵੱਧ ਚੜ੍ਹ ਕੇ ਅ, ਸਹਿਯੋਗ ਕੀਤਾ। ਤੇ ਦੇਖੋ ਲਾਈਵ, ਤੇ ਸਿਹਤ ਜਿਹੜੀ ਆ ਉਹ ਕਾਫੀ ਵਿਗੜ ਚੁੱਕੀ ਆ, ਕਿਉਂਕਿ ਕਾਫੀ ਦਿਨਾਂ ਤੋਂ ਉਸਨੇ ਖਾਧਾ ਨਹੀਂ ਸੀ। ਦੇਖੋ ਡਾਕਟਰ ਜਿਹੜੇ ਆ ਉਹਨਾਂ ਦੇ ਹੱਥਾਂ ਪੈਰਾਂ ਦੀ ਉਹ ਮਸਾਜ ਕਰ ਰਹੇ ਨੇ, ਉਹਨਾਂ ਦੀ ਪਲਸ ਚੈੱਕ ਕਰ ਰਹੇ ਨੇ। ਦੇਖੋ ਲਾਈਵ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਦਸ ਵੀਹ ਇੱਕੀ ਦਿਨ ਤੋਂ ਜਿਹੜਾ ਉਹ ਉਹਨਾਂ ਨੇ ਕੁਛ ਨਹੀਂ ਸੀ ਖਾਧਾ, ਤੇ ਕਿਉਂਕਿ ਅੱਜ ਅਸੀਂ ਇੱਕ ਦਿਨ ਦੀ ਰੋਟੀ ਛੱਡਦੀ ਆ ਤਾਂ ਸਾਡੇ ਵਾਸਤੇ ਜੀਣਾ ਬੜਾ ਮੁਸ਼ਕਲ ਹੋ ਜਾਂਦਾ। ਤੇ ਬਜ਼ੁਰਗ ਨੇ ਤੇ ਕਾਫੀ ਦਿਨਾਂ ਤੋਂ ਜਿਹੜਾ ਇਹਨਾਂ ਨੇ ਇਹਨਾਂ ਨੇ ਕੁਛ ਖਾਧਾ ਨਹੀਂ ਆ, ਤੇ ਡਾਕਟਰ ਜਿਹੜੇ ਉਹਨਾਂ ਦੀ ਜਾਂਚ ਕਰ ਰਹੇ ਨੇ ਤੇ ਲੋਕਾਂ ਨੂੰ ਵਾਹਿਗੁਰੂ ਦਾ ਜਾਪ ਕਰਨ ਵਾਸਤੇ ਪ੍ਰੇਰ ਰਹੇ ਨੇ। ਦੇਖੋ ਲਾਈਵ, ਸਿਹਤ ਜਿਹੜੀ ਆ ਉਹਨਾਂ ਦੀ ਵਿਗੜ ਚੁੱਕੀ ਆ, ਜਿਹੜਾ ਉਹ ਜਿਹੜਾ ਉਹਨਾਂ ਦੀ ਸਿਹਤ ਦੇ ਨਾਲ ਜਿਹੜਾ ਵਾ ਉਹ ਵੇਖੋ ਅਹ ਲੋਕ ਜਿਹੜੇ ਆ ਉਹ ਦੇਖ ਰਹੇ ਨੇ। ਕਾਫੀ ਦਿਨਾਂ ਤੋਂ ਜੋ ਉਹਨਾਂ ਨੇ ਖਾਧਾ ਸੀ, ਜਿਹਦੇ ਕਾਰਨ ਉਹਨਾਂ ਦੀ ਅੱਜ ਸਿਹਤ ਜਿਹੜੀ ਆ ਵਿਗੜ ਚੁੱਕੀ ਆ। ਵੀਡੀਓ ਕਿਸ ਤਰ੍ਹਾਂ ਦੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।